ਸ਼ੰਕਰ ਜੀ ਦੀ ਜਾਗ ਹੋਲੇ ਰਾਤ ਅੱਜ ਸਾਡੇ ਗੁਰਦਾਸਪੁਰ ਦੇ ਵਿੱਚ ਰੰਜੀਤਪਗ ਹੈ ਇੱਕ ਛੋਟਾ ਜਿਹਾ ਕਸਬਾ ਹੈ ਬਰੀਆਰ ਚੌਕੀ ਦੇ ਅੰਦਰ ਆਉਂਦਾ ਹੈ ਉਰੋਂ ਦੇਚ ਰੇ ਕੋ ਸਲਟਰ ਹਾਊਸ ਚੱਲਦਾ ਪਿਆ ਬੜੀ ਢੇਰ ਦਾ ਬਹੁਤ ਢੇਰ ਦਾ ਕਿਉਂਕਿ ਬਹੁਤ ਸਾਲ ਪਹਿਲਾਂ ਵੀ ਇੱਥੇ ਰੇਡ ਕੀਤੀ ਸੀ ਤੇ ਉਦੋਂ ਜਿੰਦਾ ਗਾਵਾਂ ਨੂੰ ਮਾਰਦੇ ਪਏ ਸੀਏ ਉਸ ਵੇਲੇ ਸਾਡੇ ਐਸਐਚਓ ਸਾਹਿਬ ਉਹਦੇ ਗੁਰਜੀਤ ਸਿੰਘ ਜੀ ਉਹਨਾਂ ਨੇ ਬੜਾ ਖੜਾ ਸੰਕੇਤ ਜਾਰੀ ਸੀਗਾ ਤੇ ਉਹਨਾਂ ਨੇ ਐਫਆਈਆਰ ਕਰ ਦਿੱਤੀ ਬੜਾ ਜ਼ਬਰਦਸਤ ਐਫਆਈਆਰ ਕੀਤੀ ਉਹਦੇ ਨੂੰ ਵਾਈਂਡ ਅਪ ਕਰ ਦਿੱਤਾ ਸੀ ਪਰ ਪਤਾ ਨਹੀਂ ਉਸ ਤੋਂ ਬਾਅਦ ਫੇਰ ਦੁਬਾਰਾ ਕਸਤਾ ਸ਼ੁਰੂ ਹੋ ਗਿਆ ਹੈ ਔਰ ਅੱਜ ਦੇਖਿਆ ਹੋਏ ਕਿ ਜਿਹੜੇ ਟੁੱਟੇ ਟੁੱਟੇ ਘਰ ਹੁੰਦੇ ਸੀ ਨਾ ਅੱਜ ਜੋੜ ਕੇ ਕੋ ਸੋਈ ਹੋਈਆਂ ਕੋਠੀਆਂ ਬਣੀਆਂ ਪਈਆਂ ਜਿਹੜਾ ਸੌਟਿੰਗ ਕਰਦੇ ਹੁੰਦੇ ਸੀ ਸੋ ਇੱਥੇ ਬੜੇ ਹਾਈ ਲੈਵਲ ਤੇ ਕੰਮ ਚੱਲਦਾ ਪਿਆ ਹੋਇਆ ਹੈ ਇਹਦੇ ਨਾਲ ਹੀ ਇੱਕ ਨਾ ਡੇਰਾ ਬਣਾਇਆ ਰਣਾ ਸਾਨੂੰ ਕੱਲ ਇਨਫੋਰਮੇਸ਼ਨ ਮਿਲੀ ਸੀ ਕਿ ਉਹ 19 ਗਊਆ تھے ਜਿਹੜੀਆਂ ਆਈਆਂ ਹੋਈਆਂ ਸੋ ਅਮਰ ਕੱਜ ਮਿਲੀ ਸੀ ਕੱਲ ਦੀਆਂ ਆਈਆਂ ਤੇ ਉਹ ਤੇ ਮਾਰ ਕੇ ਨਾ ਤੇ ਉਹ ਤਾਂ ਮਾਸ ਲੈ ਕੇ ਜਾਂਦੇ ਕੋਈ ਉੱਥੋਂ ਆਉਂਦੇ ਨੇ ਉਸੇ ਤੋਂ ਸਮੁਦਾਇ ਦੇ ਲੋਕ ਆਉਂਦੇ ਨੇ ਕ੍ਰੀਡਰਗਾ ਸਾਈਟ ਤੋਂ ਉਹ ਹਲਾਲ ਕਰਕੇ ਤੇ ਅੱਜ ਸਾਨੂੰ ਮਿਲਿਆ ਜੀ 2:30 ਵਜੇ ਆਪਾਂ ਇਨਫੋਰਮੇਸ਼ਨ ਦਿੱਤੀ ਐ ਐਸਐਸਪੀ ਸਾਹਿਬ ਨੂੰ ਲੇਕਿਨ ਆਈ ਡੋਨਟ ਨੋ ਕਿ ਕੀ ਹੋਇਆ ਕਿ ਕਰਦੇ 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 ਰਾਦੇ 8:00 ਵਜੇ ਔਰ ਇੱਥੇ ਰੇਡ ਨਹੀਂ ਹੋਈ ਜਦੋਂ ਅਸੀਂ 8:00 ਵੇ ਰੇਡ ਕੀਤੀ ਇੱਥੇ ਆ ਕੇ ਜਿਹੜਾ ਸੌਟਰ ਹਾਊਸ ਜਿੱਥੇ ਤਾਜ਼ੀਆਂ ਗਊਆਂ ਮਾਰੀਆਂ ਹੋਈਆਂ ਸੀਗੀਆਂ ਉਹ ਜਿਹੜੀਆਂ ਗਊਆਂ ਦੇ ਜਿਹੜੇ ਅੰਸ਼ ਸੀਗੇ ਉਹ ਤੋਂ ਮੈਂ ਕਿ ਰਿਮੂਵ ਕਰ ਦਿੱਤੇ ਗਏ ਸੀਗੇ ਅਜੇ ਵੀ ਉੱਥੇ ਜਿਹੜੇ ਕੁਝ ਸਿਰ ਪਏ ਹੋਏ ਨੇ ਜਿਹੜੇ ਤਾਜ਼ੇ ਨੇ ਉਹਨਾਂ ਨੂੰ ਸਾਡੇ ਐਫਐਸਓ ਸਾਹਿਬ ਨਾਲ ਲੀ ਇਹਨਾਂ ਨੂੰ ਰਿਕੁਐਸਟ ਕੀਤੀ ਸੀਗੀ ਕਿ ਤੁਸੀਂ ਉਹਨਾਂ ਦੇ ਇੱਕ ਵਾਰੀ ਨਾ ਟੈਸਟ ਕਰ ਤਾਕੀ ਤੁਹਾਨੂੰ ਪਤਾ ਲੱਗ ਜਾਏ ਕਿ ਇਹ ਤਾਜ਼ੇ ਮਾਰੇ ਹੋਏ ਨੇ ਇਸ ਤੋਂ ਇਲਾਵਾ ਜਿਹੜਾ ਫਲੋਟਰ ਹਾਊਸ ਦੇ ਬਿਲਕੁਲ ਨਾਲ ਹੀ ਇੱਕ ਡੇਰਾ ਬਣਾ ਕੇ ਉੱਥੇ ਫੰਡਰ ਗਾਵਾਂ ਨੂੰ ਜਿਹੜੀਆਂ ਦੁੱਧ ਨਹੀਂ ਦੇ ਸਕਦੀਆਂ ਜਿਦੋਂ ਕਹਿ ਸਕਦੇ ਆ ਸੀ ਠੀਕ ਹੈ ਨਾ ਉਹਨਾਂ ਨੂੰ ਉੱਥੇ ਰੱਖਿਆ ਹੋਇਆ ਹੈ ਇਕੱਠੇ ਕੀਤਾ ਹੋਇਆ ਕੱਲ ਤੱਕ 19 ਸੀ ਅੱਜ 9 ਹੈ 10 ਗਊਆਂ ਜਿਹੜੀਆਂ ਕੱਲ ਤੋਂ ਲੈ ਕੇ ਹੁੰਦਾ ਕਿ ਉਹਨੇ ਮਾਰਕੀਟਾਂ ਦਾ ਮਾਸ ਤੇ ਅੱਗੇ ਚੱਜ ਗਏ ਨੇ ਅਵ 6-7 ਬਿਸ਼ਕ ਨਹੀਂ ਆਏ ਦੇਖਣ ਨੂੰ ਸਦਿਤ ਹੋਰ ਤੇ ਸਪਸ਼ਟ ਹੁੰਦਾ ਵੈ ਕਿ ਲਾਗੇ ਡੇਰਾ ਬਣਾਉਂਦਾ ਮਤਲਬ ਇਹ ਹੈ ਕਿ ਗਊਆਂ ਨੂੰ ਇਕੱਠੇ ਕਰੀ ਜਾਓ ਇੱਕ ਇੱਕ ਕਰਕੇ ਮਾਰੀ ਜਾਓ ਠੀਕ ਹੈ ਸੋ ਇਹ ਜੋ ਕਟਨਾਕਰਮ ਇਥੇ ਹੋ ਰਿਹਾ ਹੈ ਇਹ ਬੜਾ ਨਮੋਸ਼ੀ ਵਾਲਾ ਔਰ ਮੈਂ ਇਹਨਾਂ ਜ਼ਰੂਰ ਕਹਾਂਗਾ ਕਿ ਜਿਹੜੀ ਸਾਡੀ ਇੰਟੈਲੀਜੈਂਸ ਹੈ ਕੀ ਉਹ ਸਾਡੇ ਦੀ ਇਨਫੋਰਮੇਸ਼ਨ ਰੱਖ ਸਕਦੀ ਹੈ ਇਹ ਚੀਜ਼ਾਂ ਦਾ ਉਹਨਾਂ ਨੂੰ ਪਤਾ ਨਹੀਂ ਲੱਗਦਾ ਜਿਹੜਾ ਸਾਨੂੰ ਪਤਾ ਲੱਗਦਾ ਅੱਜ ਨਸ਼ੇ ਦੇ ਖਿਲਾਫ ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਅੱਜ ਇਹਨਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਕਿ ਜਿਹੜੇ ਨਸ਼ਾ ਕੌਣ-ਕੌਣ ਵੇਚਦਾ ਵੈ ਕੀ ਇੰਨੀ ਦੇਰ ਤੱਕ ਪਤਾ ਹੀ ਨਹੀਂ ਸੀਗਾ ਤੇ ਉਹੀ ਹਾਲ ਉਹਨਾਂ ਗਊ ਹੱਤਿਆਰਾਂ ਦਾ ਹੋ ਰਿਹਾ ਸਾਡੇ ਗੁਰਦਾਸਪੁਰ ਰੀਜਨ ਚ ਫੇਰ ਦੁਬਾਰਾ ਗਊ ਹੱਤਿਆ ਬਹੁਤ ਵੱਡੇ ਸਤਿ ਸਥਿ ਹੋਣ ਲੱਪੀ ਹੈ ਗਊ ਤਸਵੀ ਬਹੁਤ ਵੱਡੇ ਸਤਿ ਸਥ ਹੋਣ ਲੱਪੀ ਹੈ ਅੱਜ ਸਾਡੇ ਐਸ ਐਚ ਓ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਮੈਂ ਸੇਰੇ ਜਿਹੜਾ ਇਹਨਾਂ ਨੂੰ ਕਿਤੇ ਜਿਹੜੇ ਆਪਣੇ ਵੈਟਰਨਰੀ ਡਾਕਟਰ ਨੇ ਉਹਨਾਂ ਨੂੰ ਬੁਲਾ ਕੇ ਉਹਨਾਂ ਕੋ ਟੈਸਟ ਕਰਵਾ ਲਾਂਗਾ ਕਿ ਇਹ ਗਊਆਂ ਜਿਹੜੀਆਂ ਦੁੱਧ ਦੇ ਦੇ ਕਾਬਿਲ ਹੈ ਕਿ ਨਹੀਂ ਹੈ ਔਰ ਦੂਸਰੀ ਕਿ ਜਿਹੜਾ ਉਥੇ ਮਾਸ ਪਿਆ ਹੋਇਆ ਜਾਂ ਜਿਹੜੇ ਉਥੇ ਸਿਰ ਪਏ ਹੋਏ ਨੇ ਉਹਨਾਂ ਦਾ ਸੈਂਪਲਿੰਗ ਕਰਵਾ ਕੇ ਪਤਾ ਲੱਗ ਜੇਗਾ ਕਿ ਉਹ ਕਦੋਂ ਮਾਰੀ ਗਈ ਹੈ। ਤੋ ਸੋ ਇਹ ਐਫ ਆਈ ਆਰ ਜਿਹੜੀ ਹੈ ਇਹ ਕਿੰਨਾ ਸਮਾਂ ਸਵੇਰੇ ਦੇਵਾਂਗੇ। ਅਗਰ ਇਹ ਆਪਾਂ ਨਹੀਂ ਦਿੰਦੇ ਤੇ ਸ਼ਰ ਹੋ ਸਕਦਾ ਐਸ ਐਚਓ ਸਾਬ ਤੇ ਵੀ ਦਬਾਅ ਆ ਜਾਏ ਕਿਉਂਕਿ ਮੰਤਰੀ ਇੱਥੇ ਬਹੁਤ ਜਿਹੜਾ ਐਕਟਿਵ ਨਹੀਂ ਹੈ ਨਾ ਤੇ ਜਿਹੜਾ ਤੇ ਕੋਈ ਦਬਾਅ ਆ ਜਾਂਦਾ ਔਰ ਐਫ ਆਈ ਆਰ ਕਰਨ 'ਚ ਅਸਮਰਥ ਹੁੰਦੇ ਨੇ। ਤੋ ਸੋ ਇਹਨਾਂ ਦੀ ਮਦਦ ਵਾਸਤੇ ਆਪਾਂ ਐ ਐਸ ਐਸ ਪੀ ਆਫਿਸ ਦਾ ਪਰਪੱਕੇ ਰਾਬ ਕਰਾਂਗੇ ਕਿਉਂਕਿ ਸਾਨੂੰ ਜੇ ਇਨਸਾਫ ਨਹੀਂ ਮਿਲਿਆ ਤਾਂ ਸਾਨੂੰ ਫਿਰ ਇਹੀ ਤਰੀਕਾ ਅਪਣਾਉਣਾ ਆਂਦਾ ਤੇ ਇਹੀ ਤਰੀਕਾ ਅਪਣਾਵਾਂ। ਜੈ ਸ਼ੰਗਰ ਜੀ ਕੀ ਕੱਲ ਕੋਈ 9 ਵਜੇ ਦੇ ਕਰੀਬ ਸ਼ਾਮ ਨੂੰ ਕਿ انفੋਰਮੇਸ਼ਨ ਆਈ ਸੀ ਕਿ ਵਿਜੇ ਮਸੀ ਤੇ ਦਾਨਿਸ਼ ਮਸੀ ਜੋ ਕਿ ਪਸ਼ੂਆਂ ਦੇ ਜਿਹੜੇ ਮਰੇ ਹੋਏ ਪਸ਼ੂ ਆ ਨੇ ਉਹਨਾਂ ਨੂੰ ਲੈ ਕੇ ਹੁੰਦੇ ਨੇ ਸਾਡਾ ਰੋੜੀ ਤੇ ਇੱਥੇ ਮੱਧੋਵਾਲ ਵੱਡਾ ਰੋੜੀ ਤੇ ਪਿਆ ਕੇ ਉਹਨਾਂ ਨੂੰ ਦੰਪ ਕਰਦੇ ਨੇ ਉਹਨਾਂ ਬਾਰੇ ਸ਼ਿਕਾਇਤ ਆਈ ਸੀ ਕਿ ਕਿ ਉਹਨਾਂ ਦੇ ਘਰ ਕੋਸ਼ ਪਸ਼ੂ ਰੱਖੇ ਹੋਏ ਨੇ ਬੰਨੇ ਹੋਏ ਨੇ ਉਹਨਾਂ ਦੀ ਹਵੇਲੀ ਵਿੱਚ ਜਿੰਨਾਂ ਜਿੰਨਾਂ ਨੂੰ ਮੀਟ ਪਰਪਸ ਲਈ ਜਾਂ ਕਿਤੇ ਕੱਟਣ ਵਗੈਰਾ ਦੀ ਕਰ ਸਕਦੇ ਨੇ ਇਸ ਲਈ ਜਦੋਂ ਇਸ ਗੱਲ ਨੂੰ ਵੈਰੀਫਾਈ ਕੀਤਾ ਗਿਆ ਪਸ਼ੂ ਮਰੇ ਹੋਏ ਪਸ਼ੂ ਲੈ ਕੇ ਹੁੰਦੇ ਆ ਤੇ ਉਹਨਾਂ ਦੇ ਮਤਲਬ ਜੋ ਵੀ ਚਮੜਾ ਉਤਾਰਦੇ ਨੇ ਤੇ ਬਾਕੀ ਉੱਥੇ ਰਿਮੇਨਸ ਉੱਥੇ ਰੱਖ ਦਿੰਦੇ ਨੇ ਵੱਡਾ ਰੜ ਤੇ ਔਰ ਉਹਨਾਂ ਦੀ ਹਵੇਲੀ ਵਿੱਚ ਜਿਹੜੇ ਨੌ ਪਸ਼ੂ ਬੱਜੇ ਹੋਏ ਸੀਗੇ ਉਹਨਾਂ ਬਾਰੇ ਪਤਾ ਲਾਇਆ ਗਿਆ ਉੱਥੇ ਅੱਠ ਗਾਇਆਂ ਤੇ ਇੱਕ ਬੱਚਾ ਬੱਜਾ ਹੋਇਆ ਸੀਗਾ ਔਰ ਜਦੋਂ ਡਾਕਟਰ ਸਾਹਿਬ ਕੋਲ ਉਹਨਾਂ ਦਾ ਜੇ ਚੈੱਕਅਪ ਕਰਵਾਇਆ ਗਿਆ ਤੇ ਉਹਦੇ ਵਿੱਚ 6 ਪਸ਼ੂ ਜਿਹੜੇ ਉਹਦਾ ਰੂਸੀ ਕੇ ਦੁੱਧ ਨਹੀਂ ਦਿੰਦੇ ਇੱਕ ਬੱਚਾ ਹੈ ਸ਼ੁੱਡ ਮਤਲਬ ਬੱਚਾ ਔਰ ਕਿਸੇ ਵੀ ਤਰ੍ਹਾਂ ਦਾ ਹੱਡ ਰੋੜ ਤੇ ਚੀਜ਼ ਨਹੀਂ ਮਿਲੀ ਜੇ ਤੋ ਇਹ ਸਭ ਤੋਂ ਹੁੰਦਾ ਹੈ ਕਿ ਪਸ਼ੂ ਦੇ ਹੱਡ ਮਤਲਬ ਪਸ਼ੂ ਤਾਂ ਜਿੱਕੇਟੇ ਗਏ ਜਾਂ ਖੁਸ਼ ਹੋਇਆ ਐਹੋ ਜੀ ਗੱਲ ਕੋਈ ਨਹੀਂ ਹੋਈ ਇਹ ਗੱਲ ਦੇ ਵਿੱਚ ਕੋਈ ਸੱਚਾਈ ਸਾਹਮਣੇ ਨਹੀਂ ਹੈ